ਸੜਕ ਚੱਲ ਪਾਊਗੀ?
ਔਖਾ ਹੀ ਲੱਗਦਾ ਹੈ ਜੀ, ਜਿਸ ਹਿਸਾਬ ਨਾਲ ਬਣ ਰਹੀ ਹੈ। ਤੇ ਗੱਲ ਹੈ, ਇਹ ਸ਼ਾਮ ਨੂੰ ਹੋਣਾ ਚਾਹੀਦਾ, ਰਾਤ ਨੂੰ ਕੰਮ ਹੋਣਾ ਚਾਹੀਦਾ।
ਰਸਤਾ ਖਰਾਬ ਕਰਦੇ ਪਏ, ਟਾਈਮ ਖਰਾਬ ਕਰਦੇ ਪਏ ਨੇ, ਪਾਗਲ ਬਣਾਉਂਦੇ ਨੇ ਲੋਕਾਂ ਨੂੰ, ਹੋਰ ਕੁਝ ਨਹੀਂ ਹੈ।
ਤੁਸੀਂ ਟ੍ਰੈਫਿਕ ਰੋਕ ਰਹੇ ਹੋ ਜਾਂ ਨਹੀਂ ਰੋਕ ਰਹੇ?
ਸਰ, ਹੁਣ ਟ੍ਰੈਫਿਕ ਨੂੰ ਕੀ ਕਰੀਏ? ਟ੍ਰੈਫਿਕ ਦਾ ਕਿੱਦਾਂ ਦੇਖੀਏ ਅਸੀਂ? ਦੇਖਦੇ ਪਏ ਆ, ਤੁਹਾਡੇ ਸਾਹਮਣੇ ਲੱਗੇ ਹੋਏ ਆ, ਟ੍ਰੈਫਿਕ ਕਢਵਾ ਰਹੇ, ਕੋਈ ਜਾਮ ਲੱਗਦਾ ਪਿਆ।
ਇਹ ਕੋਈ ਦਿਨ ਦਾ ਟਾਈਮ ਥੋੜੀ ਹੈਗਾ, ਇਹਨੂੰ ਰਾਤ ਨੂੰ ਕਰੋ, 12 ਵਜੇ ਤੋਂ ਬਾਅਦ।
ਇਹ ਨੈਸ਼ਨਲ ਹਾਈਵੇ ਹੈ।
ਇੱਥੇ ਜਾਮ ਲੱਗਣਾ ਹੀ ਲੱਗਣਾ, ਜੇ ਦਿਨੇ ਕੋਈ ਕੰਮ ਹੋਏਗਾ ਤਾਂ ਜਾਮ ਲੱਗਣਾ ਹੀ ਲੱਗਣਾ ਮਹਾਰਾਜ।
ਹਾਂਜੀ, ਇਹ ਮੇਨ ਚੌਂਕ ਨੇ, ਰਾਤ ਨੂੰ ਬਣਨੀ ਚਾਹੀਦੀ ਹੈ ਬਰਾਦਰ ਜੀ।
ਜਾਂ ਟ੍ਰੈਫਿਕ ਰੋਕ ਲਿਆ।
ਜਾਂ ਫਿਰ ਟ੍ਰੈਫਿਕ ਦਾ ਰੂਟ ਚੇਂਜ ਕੀਤਾ ਜਾਵੇ ਪਹਿਲਾਂ ਜੀ।
ਅੱਛਾ, ਮੈਨੂੰ ਇਹ ਦੱਸ ਦਿਓ, ਇਹ ਨੋਰਮ ਸਹੀ ਹੈ ਕਿ ਇੱਕ ਪਾਸੇ ਆਪਾਂ ਲੁੱਕ ਪਾਈਏ, ਉੱਤੋਂ ਦੀ ਆਪਾਂ ਟ੍ਰੈਫਿਕ ਕੱਢ ਦਈਏ?
ਸਰ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਸਾਨੂੰ ਨਹੀਂ ਪਤਾ ਜੀ।
ट्रैफिक अगर स्पीड में चलता है तो ये गलत है, अगर ये ट्रैफिक धीरे धीरे चलता तो ये पीटीआर का काम कर देता, रोलिंग का, ठीक है।
Ludhiana Live ਤੋਂ ਸਵਾਗਤ, ਮੈਂ ਕਮਲ ਕਪੂਰ। Ludhiana ਦੇ ਸਮਰਾਲਾ ਚੌਕ ਦੇ ਨਾਲ ਜਾਂਦੀ ਹੋਈ ਰੋਡ ਦੇ ਉੱਤੇ ਪੈਚ ਵਰਕ ਕੀਤਾ ਜਾ ਰਿਹਾ ਹੈਗਾ। ਦੱਸ ਦਈਏ ਕਿ ਇਹ ਪੈਚ ਵਰਕ ਹੈਵੀ ਟ੍ਰੈਫਿਕ ਦੇ ਵਿੱਚ ਕੀਤਾ ਜਾ ਰਿਹਾ। ਇੱਕ ਪਾਸੇ ਜਿਹੜੀ ਹੈ ਲੁੱਕ ਪਾਈ ਜਾ ਰਹੀ ਹੈ, ਪੈਚ ਲਗਾਇਆ ਜਾ ਰਿਹਾ ਹੈ ਔਰ ਉੱਥੇ ਹੀ ਲੁੱਕ ਪਾਉਂਦੇ ਸਾਰ ਹੀ ਗੱਡੀਆਂ ਜਿਹੜੀਆਂ ਨੇ ਉੱਪਰ ਦੀ ਨਿਕਲਦੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿ ਲੁੱਕ ਪੈ ਰਹੀ ਹੈ, ਲੁੱਕ ਪੈਂਦੇ ਹੋਏ ਰੋਲਰ ਚੱਲ ਰਿਹਾ, ਪਰ ਲੋਕ ਬੜੇ ਆਰਾਮ ਨਾਲ ਉਸੇ ਲੁੱਕ ਦੇ ਉੱਤੋਂ ਦੀ ਨਿਕਲਦੇ ਹੋਏ ਜਾ ਰਹੇ ਹੈ। ਹੈਵੀ ਵਹੀਕਲਸ ਨਿਕਲਦੇ ਹੋਏ ਜਾ ਰਹੇ ਹੈ, ਟੂ ਵੀਲਰ, ਬੱਸਾਂ, ਟਰੱਕ, ਇੱਥੇ ਤੱਕ ਕਿ ਕਾਰਾਂ ਜਿਹੜੀਆਂ ਨੇ ਪੈਂਦੀ ਹੋਈ ਲੁੱਕ ਦੇ ਵਿੱਚ ਨਿਕਲਦੇ ਹੋਏ ਜਾ ਰਹੇ ਹੈ। ਇੱਥੇ ਹਾਲਾਤ ਇਹ ਹੈ ਕਿ ਹਰ ਇੱਕ ਕਾਰ ਜਿਹੜੀ ਹੈ, ਉਧਰਲੇ ਪਾਸੇ ਸੇਵਾ ਜੀ ਦਿਖਾਈਓ, ਗੱਡੀ ਲੁੱਕ ਪਾ ਰਹੀ ਹੈ ਔਰ ਪਿੱਛੇ ਚੱਲਦੀ ਹੋਈ ਟ੍ਰੈਫਿਕ, ਹੈਵੀ ਟ੍ਰੈਫਿਕ, ਆਪਾਂ ਸਭ ਜਾਣਦੇ ਆ ਕਿ ਕਿੱਡੀ ਹੈਵੀ ਜ਼ੋਨ ਹੈ, ਹੈਵੀ ਟ੍ਰੈਫਿਕ ਵਾਲੀ ਰੋਡ ਹੈ। ਇਹ ਲੁੱਕ ਇਸ ਵਕਤ ਵੀ ਗਰਮ ਹੈ। ਹੁਣ ਇਹ ਦੇਖ ਕੇ ਜਿਹੜਾ ਹੈ, ਰੋਕ ਰਹੇ ਹੈ, ਲੁੱਕ ਪਾਉਣ ਵਾਲੇ ਰੋਕ ਰਹੇ ਹੈ ਇਹਨਾਂ ਨੂੰ ਕਿ ਇੱਧਰ ਦੀ ਗੱਡੀਆਂ ਨਾ ਕੱਢੋ, ਪਰ ਉਹ ਦੇਖੋ, ਉਹ ਪਿੱਛੇ ਲੁੱਕ ਪੈ ਰਹੀ ਹੈ ਔਰ ਉਸੇ ਲੁੱਕ ਦੇ ਉੱਤੇ ਗੱਡੀਆਂ ਚੱਲਦੀਆਂ ਹੋਈਆਂ ਜਾ ਰਹੀਆਂ ਨੇ, ਟਰੱਕ ਚੱਲਦੇ ਹੋਏ ਜਾ ਰਹੇ ਹੈ। ਅਗਰ ਇਹਦੇ ਤੇ ਪੈਰ ਰੱਖ ਲਿਆ ਜਾਵੇ ਤਾਂ ਹਲੇ ਵੀ ਲੁੱਕ ਜਿਹੜੀ ਹੈ ਪੈਰਾਂ ਨੂੰ, ਟਾਇਰਾਂ ਨੂੰ ਚਿਪਕਦੀ ਹੋਈ ਨਜ਼ਰ ਆ ਰਹੀ ਹੈ ਔਰ ਟ੍ਰੈਫਿਕ ਚੱਲਦੀ ਹੋਈ ਦੇ ਵਿੱਚ ਇਹ ਪੈਚ ਵਰਕ ਜਿਹੜਾ ਕੀਤਾ ਜਾ ਰਿਹਾ ਹੈ। ਵੀਰਾ ਜੀ, ਹੈਵੀ ਟ੍ਰੈਫਿਕ ਚੱਲ ਰਹੀ ਹੈ।
ਪੈਸਾ ਖਰਾਬ ਕਰਦੇ ਪਏ, ਟਾਈਮ ਖਰਾਬ ਕਰਦੇ ਪਏ ਨੇ, ਪਾਗਲ ਬਣਾਉਂਦੇ ਨੇ ਲੋਕਾਂ ਨੂੰ, ਹੋਰ ਕੁਝ ਨਹੀਂ ਹੈ।
ਉਹ ਜਿੱਦਾਂ ਹੀ ਦੇਖਿਆ ਤੇ ਹੁਣ ਪਰੇ ਕਰਨ ਲੱਗ ਗਿਆ।
ਹਾਂ, ਉਹੀ ਚੀਜ਼ ਆ, ਕੁਝ ਨਹੀਂ ਹੈਗਾ, ਟਾਈਮ ਖਰਾਬ ਕਰਦੇ ਆ ਤੁਹਾਡਾ ਵੀ ਆਪਣਾ ਵੀ।
ਟਾਈਮ ਪਾਸ ਹੋ ਰਿਹਾ ਹੈ, ਤੁਹਾਡਾ ਵੀ ਤੇ ਸਾਡਾ ਵੀ। ਲੁੱਕ ਪੈ ਰਹੀ ਹੈ, ਉਧਰ ਲਈ ਬੱਸਾਂ
ਜਾ ਰਿਹਾ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਵੱਲੋਂ, ਬਹੁਤ ਵਧੀਆ।
ਮਜ਼ਾਕ ਕਰਦੇ ਹੋਏ ਜਾ ਰਹੇ ਨੇ ਲੋਕ ਕਿ ਉਪਰਾਲਾ ਵਧੀਆ, ਪਰ ਇੱਧਰ ਰੋਲਰ ਚੱਲ ਰਿਹਾ ਹੈ, ਲੁੱਕ ਪੈ ਰਹੀ ਹੈ, ਪਰ ਪਿੱਛੇ ਟ੍ਰੈਫਿਕ ਜਿਹੜੀ ਹੈ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਉਹੀ ਟ੍ਰੈਫਿਕ ਜਿਹੜੀ ਆ ਹੁਣ ਇਹ ਲੋਕ ਜਿਹੜੇ ਹੁਣ ਅੱਗੇ ਖੜੇ ਕਰ ਦਿੱਤੇ ਹੈ, ਉਹ ਇਹਨਾਂ ਨੂੰ ਰੋਕਦੇ ਹੋਏ ਨਜ਼ਰ ਆ ਰਹੇ ਆ, ਪਰ ਟ੍ਰੈਫਿਕ ਜਿਹੜੀ ਹੈ ਲਗਾਤਾਰ ਨਿਕਲਦੀ ਜਾ ਰਹੀ ਹੈ, ਉੱਪਰ ਦੀ ਜਾ ਰਹੀ ਹੈ। ਇੱਕ ਪਾਸੇ ਲੁੱਕ ਪਾਈ ਜਾ ਰਹੀ ਹੈ, ਉੱਤੋਂ ਦੀ ਸਾਰੀ ਟ੍ਰੈਫਿਕ ਲੰਘ ਰਹੀ ਹੈ।
ਗਲਤ ਗੱਲ ਹੈ ਜੀ, ਇਹ ਸ਼ਾਮ ਨੂੰ ਹੋਣਾ ਚਾਹੀਦਾ, ਰਾਤ ਨੂੰ ਕੰਮ ਹੋਣਾ ਚਾਹੀਦਾ।
ਚਲੋ ਜੇ ਕਰਨਾ ਟ੍ਰੈਫਿਕ ਰੋਕ ਕੇ ਕਰ ਲਓ।
ਉਹ ਬਿਲਕੁਲ ਚਾਹੀਦਾ ਹੀ ਹੈ, ਟ੍ਰੈਫਿਕ ਰੋਕਣੀ ਚਾਹੀਦੀ ਹੈ ਜਾਂ ਇਹਦਾ ਟਾਈਮ ਪੀਰੀਅਡ ਹੋਣਾ ਚਾਹੀਦਾ।
ਜਾਂ ਟਾਈਮ ਪੀਰੀਅਡ ਹੋਣਾ ਚਾਹੀਦਾ।
ਬਿਲਕੁਲ।
ਇਹ ਸੜਕ ਚੱਲ ਪਾਊਗੀ?
ਔਖਾ ਹੀ ਲੱਗਦਾ ਜੀ, ਜਿਸ ਹਿਸਾਬ ਨਾਲ ਬਣ ਰਹੀ ਹੈ।
ਪੈਚ ਵਰਕ ਹੈ ਇਹ।
ਹਾਂ, ਪੈਚ ਵਰਕ ਹੈ ਜੀ, ਔਖਾ ਹੀ ਹੈ।
ਪੈਚ ਵਰਕ ਹੈ ਇਹ ਔਰ ਪੈਚ ਵਰਕ ਤੁਸੀਂ ਇਹ ਦੇਖ ਸਕਦੇ ਹੋ, ਗੱਡੀਆਂ ਸ਼ਰੇਆਮ ਉੱਤੋਂ ਦੀ ਨਿਕਲਦੀਆਂ ਹੋਈਆਂ ਜਾ ਰਹੀਆਂ ਹੈ ਔਰ ਸਿਕਿਉਰਿਟੀ ਵਾਲੇ ਰੋਕਦੇ ਹੋਏ ਜ਼ਰੂਰ ਨਜ਼ਰ ਆ ਰਹੇ ਹੋ, ਗੱਬੇ ਖੜੀਆਂ ਨੇ। ਟ੍ਰੈਫਿਕ ਮੁਲਾਜ਼ਮਾਂ ਨੂੰ ਵੀ ਮੁਸੀਬਤ ਹੋ ਰਹੀ ਹੈ, ਪਰ ਦਿੱਕਤ ਇਹ ਹੈ ਕਿ ਕੀ ਇਹ ਸੜਕ ਜਿਹੜੀ ਹੈ ਚੱਲ ਪਾਏਗੀ? ਹਾਲਾਂਕਿ ਇਹਨੂੰ ਤੁਸੀਂ ਪੈਚ ਕਹਿ ਲਓ, ਇਹ ਪੈਚ ਵਰਕ ਹੋ ਰਹੇ ਹੈ ਔਰ ਪੈਚ ਵਰਕ ਦੇ ਉੱਤੇ ਦੀ ਟ੍ਰੈਫਿਕ ਨਿਕਲਦੀ ਹੋਈ ਜਾ ਰਹੀ ਹੈ। ਮੇਰੇ ਸ਼ੂਜ਼ ਨੂੰ ਵੀ ਜਿਹੜੀ ਹੈ, ਆ ਦੇਖੋ। ਹੁਣ ਇਹ ਤੁਸੀਂ ਆਪ ਦੱਸ ਦਿਓ ਕਿ ਇਹ ਕਿਸ ਤਰ੍ਹਾਂ ਚੱਲ ਪਾਏਗੀ। ਇੱਕ ਪਾਸੇ ਸਾਰੀ ਟ੍ਰੈਫਿਕ ਚੱਲਦੀ ਪਈ ਹੈ, ਉੱਤੋਂ ਦੀ ਇਹ ਪੈਚ ਲਾਉਣ ਲੱਗੇ ਹੋਏ ਆ, ਚੱਲ ਜਾਣਗੇ?
ਨਹੀਂ, ਇਹ ਤਾਂ ਮੁਸ਼ਕਲ ਹੈ ਜੀ, ਬਹੁਤ ਗਲਤ ਕਰਦੇ ਆ, ਇਹ ਤਾਂ ਚਾਹੀਦਾ ਨਹੀਂ ਕਰਨਾ। ਇਹ ਰਾਤ ਨੂੰ ਇਹ ਤਾਂ ਰੋਡ ਰੋਕ ਕੇ ਫੇਰ ਕਰਨ ਫੇਰ।
ਰੋਡ ਰੋਕ ਕੇ ਕਰਨ।
ਹਾਂਜੀ, ਰੋਡ ਰੋਕ ਕੇ।
ਰੋਡ ਰੋਕ ਕੇ ਕਰਨ, ਟ੍ਰੈਫਿਕ ਰੋਕ ਕੇ ਕਰਨ।
ਫਾਇਦਾ ਹੀ ਕੋਈ ਨਹੀਂ ਕਿ ਮਹਾਰਾਜ, ਇਹ ਇੱਕ ਦਿਨ ਦਾ ਟਾਈਮ ਥੋੜੀ ਹੈਗਾ। ਇਹਨੂੰ ਰਾਤ ਨੂੰ ਕਰੋ, 12 ਵਜੇ ਤੋਂ ਬਾਅਦ।
ਇਹ ਨੈਸ਼ਨਲ ਹਾਈਵੇ ਹੈ।
ਇੱਥੇ ਜਾਮ ਲੱਗਣਾ ਹੀ ਲੱਗਣਾ, ਜੇ ਦਿਨੇ ਕੋਈ ਕੰਮ ਹੋਏਗਾ ਤਾਂ ਜਾਮ ਲੱਗਣਾ ਹੀ ਲੱਗਣਾ ਮਹਾਰਾਜ। ਇਹ ਕੰਮ
ਬੱਸੇ, ਟਰੱਕ, ਗੱਡੀਆਂ ਉੱਤੋਂ ਦੀ ਲੰਘਦੀਆਂ ਜਾ ਰਹੀਆਂ।
ਮਹਾਰਾਜ, ਦੇਖੋ ਸਹੀ, ਇੱਥੇ ਪਿੱਛੇ ਜਾਮ ਕਿੰਨਾ ਲੱਗਿਆ, ਉਧਰ ਸਾਰੇ ਪਾਸੇ ਜਾਮ ਲੱਗਿਆ ਹੋਇਆ। ਐਦਾਂ ਚਾਹੀਦਾ ਨਹੀਂ ਹੈਗਾ।
ਆ ਪੈਚ ਵਰਕ ਚੱਲ ਜੂਗਾ, ਪਹਿਲਾਂ ਇਹ ਦੱਸੋ।
ਇਹ ਨਹੀਂ ਚੱਲਣਾ ਜੀ ਮਹਾਰਾਜ, ਥੋੜੇ ਦਿਨ ਚੱਲਣਾ, ਇੱਕ ਅੱਧੀ ਬਰਸਾਤ ਪੈਣੀ ਹੈ, ਫਿਰ ਇਹਦਾ ਇਹੀ ਹਾਲ ਹੋ ਜਾਣਾ ਜੀ।
ਔਰ ਇਹੀ ਹਾਲ ਹੈ। ਇਹ ਨਹੀਂ ਹੈ ਕਿ ਇਹ ਰੋਡ ਕੋਈ ਪਹਿਲੀ ਵਾਰ ਬਣ ਰਹੀ ਹੈ, ਤਿੰਨ ਵਾਰ ਇਹ ਸੜਕ ਬਣ ਚੁੱਕੀ ਹੈ, ਤਿੰਨ ਵਾਰ ਇੱਥੇ ਪੈਚ ਵਰਕ ਸਾਡੀਆਂ ਅੱਖਾਂ ਸਾਹਮਣੇ ਹੋ ਚੁੱਕਾ ਹੈ ਔਰ ਇੱਕ ਮਹੀਨੇ ਤੋਂ ਵੱਧ ਕਦੀ ਉਹ ਪੈਚ ਵਰਕ ਚੱਲਿਆ ਨਹੀਂ। ਉਹਦਾ ਕਾਰਨ ਇਹੀ ਹੈ, ਇਹ ਜਿਹੜਾ ਪੈਚ ਵਰਕ ਹੋ ਰਿਹਾ ਹੈ। ਵੀਰੇ ਜੀ, ਇੱਕ ਪਾਸੇ ਏਡੀ ਹੈਵੀ ਟ੍ਰੈਫਿਕ ਚੱਲਦੀ ਪਈ ਹੈ, ਉੱਤੋਂ ਇਹ ਲੁੱਕ ਵਿਛਾਣ ਲੱਗੇ ਹੋਏ ਨੇ, ਇਹ ਚੱਲ ਜਾਊਗਾ? ਪਹਿਲਾਂ ਤਾਂ ਇਹ ਪੈਚ ਵਰਕ ਹੈ, ਇਹਨੂੰ ਸੜਕ ਛੱਡ ਹੀ ਦਿਓ ਕਹਿਣਾ।
ਨਹੀਂ ਜੀ, ਇਹ ਸੜਕ ਦੀ ਇਹ ਕਾਮਯਾਬ ਹੋਣੀ ਨਹੀਂ ਸੜਕ, ਕਿਉਂਕਿ ਟ੍ਰੈਫਿਕ ਚੱਲਦਾ, ਹੈਵੀ ਹਾਈਵੇ ਆ। ਇੱਥੇ ਦਾ ਪਰਲੇ ਪਾਸੇ ਸਾਡੇ ਸਾਹਮਣੇ ਆਟੋ ਪਲਟਦੇ ਰਹੇ ਆ। ਇਹਨਾਂ ਨੂੰ ਕਹਿ ਕੇ ਅੱਕ ਗਏ, ਕੋਈ ਸੋਚ ਨਹੀਂ।
ਉਹ ਜਿਹੜੀ ਉਹ ਮੋਹਰੇ ਪਹਿਲਾਂ ਬਣਾਈ ਸੀਗੀ, ਉੱਥੇ ਕੀ ਹਾਲ ਆ ਹੁਣ?
ਉੱਥੇ ਤਾਂ ਬਹੁਤ ਬੁਰਾ ਹਾਲ ਆ ਜੀ, ਹੁਣ ਵੀ ਜਾ ਕੇ ਦੇਖ ਲਓ, ਬਹੁਤ ਬੁਰਾ ਹਾਲ ਆ ਸੜਕ ਦਾ।
ਉੱਥੇ ਵੀ ਏਦਾਂ ਹੀ ਦਿਨੇ ਬਣਾਈ ਸੀਗੀ ਇਹ।
ਹਾਂਜੀ, ਹੁਣ ਵੀ ਜਾ ਕੇ ਦੇਖ ਲਓ, ਬੁਰਾ ਹਾਲ ਆ ਸੜਕ ਦਾ।
ਉੱਥੇ ਵੀ ਇਹੀ ਹਾਲ ਹੈ, ਸੜਕ ਦਾ ਬੁਰਾ ਹਾਲ ਹੈ। ਰੋਕਣ ਲੱਗੇ ਹੋਏ ਹੈ, ਪਰ ਟ੍ਰੈਫਿਕ ਜਿਹੜੀ ਆ, ਆਹ ਦਿਖਾ ਦਿਓ, ਲੁੱਕ ਪਾ, ਉਹ ਰੋਲਰ ਚੱਲ ਰਿਹਾ, ਧੂੰਆਂ ਨਿਕਲ ਰਿਹਾ ਲੁੱਕ ਦੇ ਵਿੱਚੋਂ ਔਰ ਉੱਤੇ ਦੀ ਗੱਡੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਤੁਸੀਂ ਆਪ ਦੱਸੋ ਕਿ ਇਹ ਕੀ ਪੈਚ ਵਰਕ ਰਹਿ ਪਾਏਗਾ? ਇੱਕ ਪਾਸੇ ਲੁੱਕ ਪਾ ਰਹੇ ਹੈ।
ਉਹ ਇਹ ਉਦੋਂ ਹੀ ਆਉਂਦੇ ਜੋ ਜਾਮ ਲਾ ਦਿੰਦੇ, ਪੁਲਿਸ ਵਾਲੇ ਉੱਥੇ ਬੈਠੇ ਰਹਿੰਦੇ ਆਰਾਮ ਨਾਲ। ਇਹ ਜੋ ਜਾਮ ਲੱਗਦਾ ਉਦੋਂ ਹੀ ਆਉਂਦੇ।
ਔਰ ਹਾਲਾਤ ਇਹ ਹੈ। ਵੀਰੇ ਜੀ, ਟ੍ਰੈਫਿਕ ਰੋਕ ਕਿਉਂ ਨਹੀਂ ਰਹੇ ਤੁਸੀਂ?
ਬਾਈ ਕਿਹਾ ਵਾ ਬਥੇਰੇ ਜਣਿਆਂ ਨੂੰ ਕਹਿ ਰਹੇ ਨੇ।
ਹੈਂ?
ਬਾਈ ਇਹ ਅਸੀਂ ਕਰਦੇ ਪਏ ਨਾ ਆਪਣਾ ਕੰਮ ਤੇ ਤੁਸੀਂ ਆਪਣਾ।
ਨਹੀਂ, ਇਹ ਕਿਹੜਾ ਕੰਮ ਹੈ ਭਾਜੀ? ਇੱਕ ਪਾਸੇ ਟ੍ਰੈਫਿਕ ਚੱਲਦੀ ਪਈ ਹੈ, ਤੁਸੀਂ ਰੋਕ ਕਿਉਂ ਨਹੀਂ ਰਹੇ? ਇਹ ਚੱਲ ਜੂਗਾ ਤੁਹਾਡਾ ਪੈਚ ਵਰਕ?
ਪੈਚ ਵਰਕ ਨਹੀਂ ਭਾਈ, ਅਸੀਂ ਕੁਛ ਨਹੀਂ ਕਰਦੇ ਜੀ ਬਾਈ।
ਇਹ ਸੜਕ ਹੈ।
ਸੜਕ ਹੀ ਹੈ।
ਨਹੀਂ, ਸੜਕ ਨਿਰਮਾਣ ਦੇ ਕੁਛ ਤਾਂ ਜਿਹੜੇ ਤੁਹਾਡੇ ਕੋਈ ਸੀਨੀਅਰ ਹੈਗੇ ਇੱਥੇ?
ਹਜੇ ਕੋਈ ਨਹੀਂ ਆਇਆ।
ਹੈ?
ਕੋਈ ਨਹੀਂ ਆਇਆ ਵੀਰੇ।
ਸੀਨੀਅਰ ਕੋਈ ਆਇਆ ਹੀ ਨਹੀਂਗਾ?
ਸੀਨੀਅਰ ਹੈਗੇ ਆ, ਸਾਰੇ ਹੈਗੇ ਆ ਜੀ।
ਕਿੱਥੇ ਨੇ? ਮੌਜੂਦ ਹੈਗੇ ਇੱਥੇ?
ਮੌਜੂਦ ਹੈ ਜੀ, ਮੌਕੇ ਤੇ ਹੈਗੇ ਸਾਰੇ।
ਤਾਂ ਤੁਸੀਂ ਟ੍ਰੈਫਿਕ ਰੋਕ ਰਹੇ ਹੋ ਜਾਂ ਨਹੀਂ ਰੋਕ ਰਹੇ?
ਸਰ, ਹੁਣ ਟ੍ਰੈਫਿਕ ਨੂੰ ਕੀ ਕਰੀਏ? ਟ੍ਰੈਫਿਕ ਦਾ ਕਿੱਦਾਂ ਦੇਖੀਏ ਅਸੀਂ? ਦੇਖਦੇ ਪਏ ਆ, ਤੁਹਾਡੇ ਸਾਹਮਣੇ ਲੱਗੇ ਹੋਏ ਆ, ਟ੍ਰੈਫਿਕ ਕਢਵਾ ਰਹੇ, ਕੋਈ ਜਾਮ ਲੱਗਦਾ ਪਿਆ ਜੀ?
ਅੱਛਾ, ਮੈਨੂੰ ਇਹ ਦੱਸ ਦਿਓ, ਇਹ ਨੋਰਮ ਸਹੀ ਹੈ ਕਿ ਇੱਕ ਪਾਸੇ ਆਪਾਂ ਲੁੱਕ ਪਾਈਏ, ਉੱਤੋਂ ਦੀ ਆਪਾਂ ਟ੍ਰੈਫਿਕ ਕੱਢ ਦਈਏ?
ਸਰ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਇਹਦੇ ਬਾਰੇ ਕੌਣ ਦੱਸ ਸਕਦਾ? ਕੋਈ ਹੈ?
ਮੈਨੂੰ ਨਹੀਂ ਭਾਈ ਪਤਾ ਜੀ।
ਕੋਈ ਸੀਨੀਅਰ ਮੁਲਾਜ਼ਮ ਕਿਆ ਮੌਜੂਦ ਹੈ? ਉਹ ਅਸੀਂ ਲੱਭ ਰਹੇ ਹਾਂ, ਪਰ ਸਾਨੂੰ ਤਾਂ ਹਲੇ ਤੱਕ ਕੋਈ ਵੀ ਸੀਨੀਅਰ ਮੁਲਾਜ਼ਮ ਜਿਹੜਾ ਹੈ ਉਹ ਨਹੀਂ ਲੱਭਿਆ ਔਰ ਲੋਕ ਲਗਾਤਾਰ ਗੱਲ ਕਰ ਰਹੇ ਹੈ।
ਆ ਦੇਖੋ ਜੀ, ਬੱਸ ਸੜਕ ਬਣ ਰਹੀ ਹੈ ਪਰ ਬੱਸਾਂ ਦੀ ਥਾਂ ਉੱਥੇ ਹੀ ਆ, ਅਜੇ ਵੀ ਉੱਥੇ ਹੀ ਹੈ।
ਬੱਸਾਂ ਦੀ ਥਾਂ। ਬਿਲਕੁਲ।
ਇਹ ਆਮ ਲੋਕਾਂ ਤਾਂ ਤੰਗ ਹੋ ਰਹੇ, ਦੁਕਾਨਦਾਰ ਵੀ ਤੰਗ ਹੋ ਰਹੇ ਆ।
ਬਿਲਕੁਲ। ਅੱਛਾ, ਉਹੀ ਲੁੱਕ ਪਾ ਕੇ ਨਿਕਲੀ ਹੈ, ਨਾਲ ਹੀ ਬੱਸ ਉੱਤੇ ਦੀ ਫਿਰ
ਚੱਲ ਗਈ ਹੈ। ਔਰ ਇਹਨਾਂ ਨੂੰ ਚਾਹੀਦਾ ਕਿ ਹਮੇਸ਼ਾ ਤੇ ਬੱਸਾਂ ਅੱਗੇ ਲੈ ਕੇ ਜਾਣ, ਇੱਥੇ ਬੱਸਾਂ ਲੈ ਕੇ ਨਹੀਂ ਜਾਂਦੇ।
ਦੇਖੋ ਜੀ, ਬੱਸਾਂ ਦੀ ਥਾਂ ਪਰਮਾਨੈਂਟ ਹੈ, ਭਾਵੇਂ ਸੜਕ ਬਣੇ ਨਾ ਬਣੇ, ਬੱਸਾਂ ਦੀ ਥਾਂ ਇੱਥੇ ਪਰਮਾਨੈਂਟ ਹੈ।
ਬੜੇ ਨਾ ਬਣੇ।
ਬੱਸਾਂ ਦੀ ਥਾਂ।
ਆਹ ਕੱਲ ਜਾਮ ਲਾ ਰਹੀਆਂ ਸਰ ਜੀ, ਆਹ ਕੀਪਾਂ ਲੱਗੀਆਂ ਨੇ ਜੀ, ਇਹ ਜਾਮ ਲਾ ਰਹੀਆਂ ਨੇ ਜੀ ਆਹ ਕੀਪਾਂ ਜੀ।
ਬਿਲਕੁਲ। ਅੱਛਾ, ਪਹਿਲਾਂ ਤਾਂ ਇਹ ਵੀ, ਅੱਛਾ, ਇੱਕ ਚੀਜ਼ ਹੋਰ ਹੋਣੀ।
ਇਹਨਾਂ ਦਾ ਹੱਲ ਹੋਣਾ ਚਾਹੀਦਾ ਸਰ। ਹਾਂਜੀ, ਇਹ ਕੀਪ ਨਾ ਲੱਗੇ ਸਰ, ਗੱਡੀ ਦਬਾ ਕੇ ਸਵਾਰੀ ਚੱਕ ਕੇ ਚਲੀ ਜਾਵੇ ਜੀ, ਸਵਾਰੀ ਨੂੰ ਸਮੱਸਿਆ ਨਾ ਆਵੇ ਜੀ। ਹੁਣ ਜਿਹੜੀ ਸਵਾਰੀ ਦਾ ਇੱਥੇ ਘਰ ਆ, ਉਹ ਬੱਸ ਸਟੈਂਡ ਕੀ ਕਰਨ ਜਾਊਗੀ ਜੀ? ਆਹ ਬੇਨਤੀ ਹੈ ਸਾਡੀ ਜੀ, ਇਹ ਕੀਪਾਂ ਹਟਾਈਆਂ ਜਾਣ।
ਬਿਲਕੁਲ ਠੀਕ। ਨਹੀਂ, ਇਹ ਸਹੀ ਹੈ। ਅੱਛਾ, ਅਸੀਂ ਮੁੱਦਾ ਇਹ ਹੈ ਵੀ ਆ ਲੁੱਕ ਪਾ ਰਹੇ ਆ, ਪੈਚ ਲਾ ਰਹੇ ਆ, ਲੁੱਕ ਨਹੀਂ ਹੈ ਇਹ।
ਹਾਂਜੀ ਹਾਂਜੀ ਸਰ।
ਇਹ ਮੈਨੂੰ ਇਹ ਦੱਸੋ ਵੀ ਇਹ ਕੋਈ ਤਰੀਕਾ ਹੈਗਾ? ਉਹ ਉੱਥੇ ਲੁੱਕ ਪਾ ਕੇ ਨਿਕਲ ਰਹੀ ਹੈ ਗੱਡੀ, ਨਾਲ ਹੀ ਮਗਰ ਟ੍ਰੈਫਿਕ।
ਇਹ ਸਰ Ludhiana ਮਹਾਨਗਰ ਹੋਣ ਦੇ ਨਾਤੇ ਨਾ ਜੀ ਥੋੜਾ ਜਲਦੀ ਟ੍ਰੈਫਿਕ ਜ਼ਿਆਦਾ ਵੱਧ ਜਾਂਦਾ ਜੀ, ਇਸੇ ਕਰਕੇ ਟ੍ਰੈਫਿਕ ਦਾ ਜਾਮ ਹੋ ਗਿਆ।
ਹਾਂ, ਪਰ ਜਿਹੜੇ ਸੜਕ ਬਣਾਉਂਦੇ ਆ, ਉਹਦੀ ਤਾਂ ਕੋਈ ਕੰਡੀਸ਼ਨ ਹੁੰਦੀ ਹੈ।
ਇਹ ਰਾਤ ਨੂੰ ਚਾਹੀਦੀ ਹੈ ਬਣਨੀ ਜੀ, ਇਹ ਮੇਨ।
ਜਾਂ ਟ੍ਰੈਫਿਕ ਰੋਕੋ
ਹਾਂਜੀ, ਇਹ ਮੇਨ ਚਾਹੁੰਦੇ ਰਾਤ ਨੂੰ ਬਣਨੀ ਚਾਹੀਦੀ ਹੈ ਬ੍ਰਦਰ ਜੀ ਇਹ, ਜਾਂ ਫਿਰ ਟ੍ਰੈਫਿਕ ਦਾ ਰੂਟ ਚੇਂਜ ਕੀਤਾ ਜਾਵੇ ਪਹਿਲਾਂ ਜੀ।
ਜਾਂ ਟ੍ਰੈਫਿਕ ਰੋਕ ਲੈਣ।
ਹਾਂਜੀ, ਆਹ ਬੇਨਤੀ ਹੈ ਜੀ।
ਬਿਲਕੁਲ, ਰੂਟ ਚੇਂਜ ਕੀਤਾ ਜਾਵੇ, ਫੇਰ ਹੀ ਇਹ ਕਾਮਯਾਬ ਹੋ ਪਾਏਗੀ। ਇੱਧਰਲੇ ਪਾਸੇ ਆ ਟੁੱਟਣੀ ਵੀ ਸ਼ੁਰੂ ਹੋ ਜਾਣੀ ਆ ਲੋ, ਆ ਟੋਏ ਪੈਣੇ ਸ਼ੁਰੂ ਹੋ ਗਏ ਐ। ਆ ਦਿਖਾਈਓ ਸੇਵਾ ਜੀ, ਆ ਲੋ, ਆ ਟਾਇਰ ਦੇ ਨੀਚੇ ਆ ਤੁਸੀਂ ਆ ਦੇਖ ਲਓ, ਆ ਜਿਹੜੀ ਹੁਣੇ ਲੁੱਕ ਵਿਛਾ ਕੇ ਗਏ ਐ ਉਹਦਾ ਕੀ ਹਾਲ ਹੋਇਆ ਔਰ ਕੀ ਇਹ ਜਿਹੜਾ ਪੈਚ ਵਰਕ ਹੈ ਚੱਲ ਪਾਏਗਾ? ਆ ਹੁਣੇ ਇੱਥੇ ਪੈਚ ਵਰਕ ਕੀਤਾ ਹੈ ਔਰ ਉੱਤੇ ਦੀ ਗੱਡੀਆਂ ਸ਼ਰੇਆਮ ਜਾ ਰਹੀਆਂ, ਬਜਰੀ ਖਿਲ ਰਹੀ ਹੈ। ਆ ਲੋ, ਹੁਣ ਇਹ ਕਿਹੜੀ ਕੰਡੀਸ਼ਨ ਹੈ, ਕਿਹੜੀ ਇਹ ਨੋਰਮਸ ਹੈ? ਇਹ ਹਾਲਾਤ ਨਗਰ ਨਿਗਮ ਨੂੰ, ਨੈਸ਼ਨਲ ਹਾਈਵੇ ਨੂੰ ਦਿਖਾਈ ਨਹੀਂ ਦਿੰਦੇ। ਇਹ ਕਿਹੜਾ ਤਰੀਕਾ ਹੈ? ਸਾਡੇ ਪੈਸਿਆਂ ਦਾ, ਟੈਕਸ ਪੇਅਰ ਦੇ ਪੈਸਿਆਂ ਦਾ ਐਡਾ ਵੱਡਾ ਨੁਕਸਾਨ ਇਹ ਲੋਕ ਕਰਦੇ ਹੈ, ਸ਼ਰੇਆਮ ਕਰਦੇ ਹੈ ਔਰ ਕੋਈ ਅਧਿਕਾਰੀ ਇੱਥੇ ਮੌਜੂਦ ਨਹੀਂ ਹੈ। ਔਰ ਜਿਹੜੇ ਸੀਨੀਅਰ ਅਧਿਕਾਰੀ ਇੱਥੇ ਮੌਜੂਦ ਆ, ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿੱਦਾਂ ਹੀ ਮੀਡੀਆ ਪਹੁੰਚੀ, ਕੋਸ਼ਿਸ਼ ਕਰ ਰਹੇ ਹੈ ਕਿ ਇਹਨਾਂ ਨੂੰ ਹੁਣ ਸਾਈਡ ਤੇ ਕੀਤਾ ਜਾਵੇ, ਪਰ ਟ੍ਰੈਫਿਕ ਸਾਈਡ ਤੇ ਨਹੀਂ ਹੋ ਰਹੀ, ਸਭ ਉੱਤੇ ਦੀ ਜਾ ਰਹੀ ਹੈ।
ਔਰ ਇਹ ਜਿਹੜੀ ਲੁੱਕ ਪਾਈ ਜਾ ਰਹੀ ਹੈ, ਪੈਚ ਵਰਕ ਕੀਤਾ ਜਾ ਰਿਹਾ ਹੈ, ਇਹ ਕਿਹਦੀ ਦੇਖ ਰੇਖ 'ਚ ਕੀਤਾ ਜਾ ਰਿਹਾ ਹੈ? ਗੱਲਬਾਤ ਕਰਾਂਗੇ ਕਿ ਕਿਹਨਾਂ ਦੀ ਦੇਖ ਰੇਖ 'ਚ ਕੀਤਾ ਜਾ ਰਿਹਾ ਹੈ, ਇਹਨਾਂ ਦੇ ਕਿਹੜੇ ਆਫੀਸਰ ਇੱਥੇ ਮੌਜੂਦ ਹੈ। ਆ ਲੁੱਕ ਪਾਈ ਜਾ ਰਹੀ ਹੈ, ਪੈਚ ਲਾਇਆ ਜਾ ਰਿਹਾ ਹੈ। ਆ ਸ਼ਰੇਆਮ ਆ ਟੋਇਆਂ ਦੇ ਵਿੱਚ ਲੁੱਕ, ਥੱਲੇ ਨਾ ਝਾੜੂ, ਨਾ ਕੋਈ ਸਾਫ ਸਫਾਈ, ਔਰ ਇੱਦਾਂ ਹੀ ਉਹ ਲੁੱਕ ਵਿਛਦੀ ਹੋਈ ਜਾ ਰਹੀ ਹੈ ਔਰ ਪਿੱਛੇ ਟ੍ਰੈਫਿਕ ਨਿਕਲਦੀ ਹੋਈ ਜਾ ਰਹੀ ਹੈ। ਤੁਹਾਡਾ ਕੋਈ ਸੀਨੀਅਰ ਹੈਗਾ ਇੱਥੇ ਆਫੀਸਰ, ਕੋਈ ਅਧਿਕਾਰੀ?
क्या पूछना चाह रहे हो?
आपका कोई सीनियर अधिकारी है यहाँ पर अभी?
हाँ, बताओ।
कहाँ पर है?
मैं ही।
क्या डेजिग्नेशन आपका?
Site engineer.
आप किस पद पर हो आप?
Site engineer.
आप इंजीनियर हो?
हाँ।
अच्छा इंजीनियर साहब, ये जो आप तरीका अपना रहे हो ये डालने का, ये सही है?
गलत कौन सा है ये बता दो।
ये आप डालते हुए जा रहे हो, पीछे से हैवी ट्रैफिक उस पर चढ़ता हुआ जा रहा
तो फिर लेंथ कैसे होगा? अगर ये ट्रैफिक भी बंद हो जाएगा, ट्रैफिक भी बंद करने नहीं दे रहे। हाँ, और लेंथ भी ऐसे नहीं होगा तो कैसे होगा फिर?
है। नहीं, ये आपका कोई तरीका तो होगा कि इस पर कितने समय तक नहीं चलने देना चाहिए।
ट्रैफिक अगर स्पीड में चलता है तो ये गलत है। अगर ट्रैफिक धीरे धीरे चलता तो ये पीटीआर का काम कर देता रोलिंग का, ठीक है।
नहीं, कौन सा स्पीड आप बता दो, कौन सा स्पीड पर चलना चाहिए, कौन सा स्पीड पर नहीं चलना चाहिए?
भाई स्पीड में क्या है, जो लेंथ करते ताजा माल है, ये ताजा माल है, ठीक है। ये ताजा माल पे एक बार रोलिंग होने के बाद जो
वो आपका ताजे माल का हाल देखो, वो देखो, वो ऊपर से स्कूटर निकल गया, टूट गया वो।
कौन सा?
वो वाला, वो ये यहाँ पर ये सरदार जी खड़े हैं, वो देखो।
अभी तो कंप्लीट हुआ नहीं, कंप्लीट हो गया।
हाँ हाँ,
कंप्लीट होने के बाद देख लेना कहाँ पे क्या मिस्टेक है।
ये चलेगा फिर?
हाँ चलेगा, फिर चलेगा।
नहीं, इसका ड्यूटी आपका, इंजीनियर आप हो, आपकी देखरेख में हो रहा है ना ये सब?
हाँ।
तो आप बता दो ना कौन सा स्पीड चाहिए ट्रैफिक का, 10 का, 20 का, 15 का, कौन सा स्पीड में चलना चाहिए?
अभी जो स्लो मोशन में चल रहा है ना, जितना स्पीड उतने में रहना है।
हाँ,
अगर ज्यादा स्पीड में करेगा रोड उखड़ जाएगा।
तो वही तो हम बोल रहे हैं भाई, इतना हैवी टिप्पर निकल रहा है, बस निकल रहा है, वो नहीं तोड़ेगा?
हाँ, तो कहीं मिस्टेक है?
तो मिस्टेक नहीं है?
नहीं है।
आप अभी डाल रहे हो, अभी एक सेकंड में ऊपर से निकलता जा रहा है।
आप पीछे देखे हो जाके, जहाँ पे ट्रैफिक चल चुका है, रोलिंग हो चुकी है, एक बार वहां पे देखो जाके, अगर कहीं उखड़ा हो ये बताओ। थोड़ा बहुत मिस्टेक होता है कि कहीं कहीं अगर उसकी रिपेयर साथ साथ में चल रहा है, वो रोलिंग के साथ दब जाता है।
मतलब मिस्टेक होता है तो साथ ही सुधारते हो, तो मिस्टेक करते ही क्यों हो?
हाँ, तो मिस्टेक तो होगी भाई, ये थोड़े बहुत रिपेयर तो लेंथ करते समय होती है।
और वो देखो, वो किनारे देखो आप, कैसे टूटते हुए जा रहे हैं।
हाँ। किनारे भाई एक
वो आपने आगे बिछाया था ना एक बार, वो सारा टूट गया।
वहाँ पे?
जो इससे आगे पुल के नीचे।
के नीचे तो कहाँ है?
पुल के साथ साथ जो सड़क बनाया था, वो सारा टूटा हुआ है, इसी कारण टूटा हुआ है।
हाँ। तो आप बताओ, क्या कैसे करना होगा?
ट्रैफिक रोकिए।
तो ट्रैफिक रोकने के लिए है कोई प्रशासन भी लगा हुआ है ना साथ साथ में। अगर ट्रैफिक रोक देंगे तो पूरा अम्बाला तक जाम लग जाएगा।
तो डाइवर्ट कीजिए, अपना समय चेंज कीजिए।
तो डाइवर्ट भी तो नहीं हो रहा। डाइवर्ट करेंगे तो यही जाम रह जाएगा, फिर काम भी नहीं कर पाएंगे। इसलिए जो भी है वो ट्रैफिक की वजह से मजबूरी में करना पड़ रहा है, नहीं तो ये ट्रैफिक डाइवर्ट हो जाता तो आसानी से नहीं कर लेता।
ਖੁਦ ਮੰਨਦੇ ਹੈ, ਆ ਲੋ, ਖੁਦ ਮੰਨਦੇ ਹੈ ਕਿ ਇਹ ਕੰਮ ਮਜਬੂਰੀ 'ਚ ਕਰਨਾ ਪੈ ਰਿਹਾ ਹੈ, ਕਿਉਂਕਿ ਟ੍ਰੈਫਿਕ ਡਾਇਵਰਟ ਨਹੀਂ ਕਰ ਸਕਦੇ, ਰੋਕ ਨਹੀਂ ਸਕਦੇ, ਇਸ ਕਰਕੇ ਆ ਲੋ, ਇਹ ਖੁਦ ਮੰਨ ਰਹੇ ਹੈ ਕਿ ਇਹ ਕੰਮ ਜਿਹੜਾ ਮਜਬੂਰੀ 'ਚ ਕਰ ਰਹੇ ਹੈ। ਖੁਦ ਆਪ ਮੰਨ ਰਹੇ ਹੈ ਕਿ ਮਜਬੂਰੀ ਹੈ ਸਾਡੀ, ਇਸ ਕਰਕੇ ਕਰਨਾ ਪੈ ਰਿਹਾ, ਕਿਉਂਕਿ ਟ੍ਰੈਫਿਕ ਡਾਇਵਰਟ ਨਹੀਂ ਹੋ ਸਕਦਾ, ਰੁਕ ਨਹੀਂ ਸਕਦਾ, ਇਸੇ ਕਰਕੇ ਇਹ ਪੈਚ ਵਰਕ ਕੀਤਾ ਜਾ ਰਿਹਾ, ਸੜਕ ਬਣਾਈ ਜਾ ਰਹੀ ਹੈ। ਪਰ ਸਵਾਲ ਖੜਾ ਹੁੰਦਾ ਹੈ ਕਿ ਜਨਤਾ ਦੇ ਟੈਕਸ ਦਾ ਪੈਸਾ ਹੈ, ਕੀ ਇਦਾਂ ਬਰਬਾਦ ਕਰਨਾ ਸਹੀ ਹੈ? ਕਿਆ ਇਹ ਬਿਲਕੁਲ ਨੋਰਮਸ ਸਹੀ ਹੈ? ਔਰ ਕੀ ਸੀਨੀਅਰ ਅਧਿਕਾਰੀ ਕੋਈ ਨਗਰ ਨਿਗਮ ਦਾ, ਨੈਸ਼ਨਲ ਹਾਈਵੇ ਦਾ ਇੱਥੇ ਮੌਜੂਦ ਹੈ? Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live।